ਮਹਿਲਾ ਕੋਲੋਂ ਪਰਸ ਖੋਹ ਕੇ ਭੱਜੇ ਲੁਟੇਰੇ ਨੂੰ ਲੋਕਾਂ ਨੇ ਕੀਤਾ ਕਾਬੂ, ਝਾੜਿਆ ਕੁਟਾਪਾ। ਮਾਮਲਾ ਬਟਾਲਾ ਦੇ ਅਨਾਰਕਲੀ ਰੋਡ ਦਾ ਹੈ, ਜਿੱਥੇ ਮੰਦਰ 'ਚ ਸਤਸੰਗ ਕਰਕੇ ਵਾਪਸ ਆ ਰਹੀ ਮਹਿਲਾ ਕੋਲੋਂ ਇੱਕ ਲੁਟੇਰਾ ਪਰਸ ਖੋਹ ਕੇ ਭੱਜਿਆ ਅਤੇ ਮਹਿਲਾ ਵੱਲੋਂ ਰੌਲਾ ਪਾਉਣ ਤੇ ਅੱਗੋਂ ਆ ਰਹੇ ਨੌਜਵਾਨਾਂ ਨੇ ਉਸ ਨੂੰ ਦਬੋਚ ਲਿਆ ਅਤੇ ਰੱਜ ਕੇ ਉਸ ਦੀ ਸੇਵਾ ਕੀਤੀ ਅਤੇ ਕੱਪੜੇ ਉਤਾਰ ਕੇ ਉਸ ਨੂੰ ਖੰਭੇ ਨਾਲ ਬੰਨ੍ਹ ਲਿਆ ਅਤੇ ਪੁਲਿਸ ਨੂੰ ਫੋਨ ਕਰ ਦਿੱਤਾ। ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਫੋਨ ਕਰਨ ਤੋਂ ਇੱਕ ਘੰਟੇ ਬਾਅਦ ਪਹੁੰਚੀ। ਉਹਨਾਂ ਨੇ ਇਹ ਵੀ ਕਥਿਤ ਦੋਸ਼ ਲਗਾਇਆ ਕਿ ਜਦ ਪੁਲਿਸ ਨੂੰ ਸੂਚਿਤ ਕੀਤਾ ਗਿਆ ਸੀ ਤਾਂ ਪੁਲਿਸ ਨੂੰ ਤੁਰੰਤ ਉੱਥੇ ਪਹੁੰਚਣਾ ਚਾਹੀਦਾ ਸੀ, ਪਰ ਪੁਲਿਸ ਇੱਕ ਘੰਟਾ ਬਾਅਦ ਉੱਥੇ ਪਹੁੰਚੀ।
ਮੇਰਾ ਸ਼ਿਵਮ ਮਿਸ਼ਰਾ ਭਾਜੀ।
ਕੀ ਹੋਇਆ?
ਮੈਂ ਮੰਦਰ ਆਇਆ ਹਾਂ ਭਾਜੀ, ਤੇ ਮੰਦਰੋਂ ਭੂਆ ਜੀ satsang ਕਰਕੇ ਘਰ ਨੂੰ ਜਾ ਰਹੇ ਨੇ ਤੇ ਵਿਆਨ ਹਸਪੀਟਲ ਲਾ ਕੇ ਇਹ ਮਗਰੋਂ ਦੀ ਆ ਕੇ ਤੇ ਬੜੀ ਜ਼ੋਰ ਦੀ ਉਹਨਾਂ ਨੂੰ ਧੱਕਾ ਮਾਰਿਆ ਤੇ ਉਹਨਾਂ ਦਾ ਪਰਸ ਖੋਹ ਕੇ ਤੇ ਛੱਪੜ ਵੱਲ ਨੂੰ ਭੱਜਿਆ ਵਾ। ਤੇ ਜਦੋਂ ਖੱਪ ਪੈ ਗਈ ਹੈ ਤੇ ਇਹਨੂੰ ਈਸਾ ਨਗਰ ਚੋਂ ਮੁੰਡਿਆਂ ਨੇ ਕਾਬੂ ਕਰ ਲਿਆ ਵਾ। ਇਹਨੂੰ ਫੜ ਕੇ ਤੇ ਇਹਦੀ ਛਿੱਤਰ ਪਰੇਡ ਕੀਤੀ ਹੈ। ਵੇਲੋਂ ਨਸ਼ੇੜੀਆਂ ਦੇ ਹਾਲ ਨੇ ਇਹਦੇ, ਕੋਈ ਨਹੀਂ ਜੇ ਸੇਫ ਹੈਗਾ। ਕਿਤੇ ਵੀ ਬਟਾਲੇ ਦੀ ਕਿਸੇ ਗਲੀ 'ਚ ਕੋਈ ਲੇਡੀਜ਼ ਨਹੀਂ ਸੇਫ, ਕੋਈ ਬੰਦਾ ਨਹੀਂ ਸੇਫ। ਜਦੋਂ ਮਰਜ਼ੀ ਦਿਨ ਦਿਹਾੜੇ ਚੋਰੀਆਂ ਤੇ ਚੋਰੀਆਂ ਕਰਨੀਆਂ। ਲਾਈਨ ਆਰਡਰ ਦਾ ਬੇੜਾ ਗਰਕ ਕਰਕੇ ਰੱਖ ਛੱਡਿਆ ਇਹਨਾਂ ਲੋਕਾਂ ਨੇ ਤੇ ਸਰਕਾਰਾਂ ਵੀ ਸੁੱਤੀਆਂ ਨੇ।
ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਅਜੇ ਤੱਕ ਨਹੀਂ
ਕੀ ਆਪਣੀ ਪਛਾਣ ਦੱਸੀ ਕੋਈ?
ਪਛਾਣ ਦੱਸਦਾ ਹੀ ਨਹੀਂ ਹੈ, ਕਦੀ ਕੰਨ ਸਾਹਿਬ ਦਾ, ਕਦੀ ਹਾਥੀ ਗੇਟ ਦਾ, ਉਹ ਕਿਰਾਏ ਤੇ ਰਹਿੰਦਾ, ਮਾਂ ਪਿਓ ਹੈਗੇ ਨਹੀਂ ਹੈ ਤੇ ਨਸ਼ੇ ਕਰਨੇ ਇਹਨਾਂ ਨੇ।
ਸਾਰੇ ਇੱਥੇ ਇੱਕ ਜਨਾਨੀ ਜਾਣ ਡਈ ਜੀ, ਉਹਦਾ ਪਰਸ ਖੋਹ ਕੇ ਤੇ ਭੱਜ ਗਿਆ। ਠੀਕ ਹੈ, ਇਧਰੋਂ ਸਪੜੇ ਸਪੜੇ ਪੈ ਗਈ, ਈਸਾ ਨਗਰ ਨੂੰ ਚੜ ਗਿਆ। ਈਸਾ ਨਗਰ ਦੇ ਮੁੰਡੇ ਹੀ ਉਹਨਾਂ ਨੇ ਭੱਜ ਕੇ ਇਹਨੂੰ ਫੜ ਕੇ ਲਿਆਂਦਾ ਤੇ ਫਿਰ ਮੁਲਾਜ਼ਮਾਂ ਨੂੰ ਫੋਨ ਕੀਤਾ। ਘੰਟੇ ਬਾਅਦ ਮੁਲਾਜ਼ਮ ਆਏ ਤੇ ਉਹ ਫੜ ਲਏ। ਇਹਨਾਂ ਜਨਾਨੀ ਦੇ ਵੀ ਸਿਰ ਤੇ ਰੋਡ ਰੂਡ ਪਏ ਆ, ਸੱਟ ਲੱਗੀ ਹੈ ਜਨਾਨੀ ਦੇ।
ਇੱਕ ਮਿੰਟ, ਕੀ ਕੀ ਨਾਂ ਤੇਰਾ?
ਮੇਰਾ ਨਾਮ ਸੌਰਵ ਹੈ ਜੀ।
ਕੀ ਹੋਇਆ ਹੈ?
ਨਸ਼ੇ ਜਨਾਬ ਟੁੱਟਾ ਬੜਾ ਹਾਂ ਜਨਾਬ, ਐਵੇਂ ਗਲਤੀ ਚ ਪਰਸ ਖੋ ਬੈਠਾ ਜਨਾਬ।
ਕਿਹੜਾ ਨਸ਼ਾ ਕਰਦਾ?
ਚਿੱਟੇ ਦਾ ਨਸ਼ਾ ਕਰਦਾ ਜੀ।
ਤੇ ਉਹਦਾ ਕਿੱਥੋਂ ਲੈਂਦਾ ਪੈਸੇ?
ਹਾਂਜੀ, ਦਿਹਾੜੀ ਟੱਪਾ ਲਾਨਾ ਜੀ, ਹੁਣ ਕੰਮ ਕਾਰ ਨਹੀਂ ਚੱਲਦਾ ਪਿਆ ਜੀ।
ਹਾਂ, ਤੇ ਫਿਰ ਕੀ ਹੋਇਆ?
ਸਰੀਰ ਮਾਰੇ ਬੜਾ ਦੁਖਦਾ ਪਿਆ।
ਚੁੱਪ ਕਰ ਜਾਓ ਯਾਰੋ।
ਨਸ਼ੇ 'ਚ ਜਨਾਬ ਪਰਸ ਖੋ ਬੈਠਾ ਜੀ।
ਤੇ ਕੀ ਨਿਕਲਿਆ ਪਰਸੋਂ?
ਮੈਂ ਦੇਤਾ ਮਾਰਾ ਵਾਪਸ।
ਪਹਿਲਾਂ ਵੀ ਖੋਣਾ ਨਾ?
ਨਹੀਂ, ਦੇਤਾ ਵਾਪਸ ਕੋਈ।